ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ, ਅ, ਜਿਹੜੀ ਰਾਜਨੀਤੀ ਨਾਲ ਜੁੜੀ ਹੈ, ਅੱਜ Sukhpal Khaira ਜੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਕਿਹਾ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਕਾਂਗਰਸ ਦੇ ਲੀਡਰਾਂ ਦੇ ਨਾਲ ਧੱਕਾ ਕਰ ਰਹੀ ਹੈ।
ਦੇਖੋ, ਕੋਈ ਕਾਂਗਰਸ ਨਾਲ ਧੱਕਾ ਨਹੀਂ ਹੋ ਰਿਹਾ ਜਾਂ ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ। ਅਗਰ ਪੁਰਾਣੇ ਕੋਈ ਵਿਸ਼ੇਸ਼ ਕੇਸ ਹੈਗੇ ਆ ਔਰ ਅਗਰ ਉਸ ਵੇਲੇ ਦੀਆਂ ਸਰਕਾਰਾਂ ਨੇ ਕੋਈ ਫੈਸਲੇ ਨਹੀਂ ਲਏ ਤਾਂ ਇਹ ਜਿਹੜਾ ਸਰਕਾਰ ਦਾ ਅਹ, ਨਹੀਂ, ਆਮ ਆਦਮੀ ਪਾਰਟੀ ਦਾ ਕੋਈ ਨਹੀਂ, ਇਹਦੇ 'ਚ ਪੁਲਿਸ ਨੇ ਆਪਣੀ ਕਾਰਵਾਈ ਦੇਖਣੀ ਹੁੰਦੀ।
ਉਹਨਾਂ ਨੇ ਕੁਝ ਅਫਸਰਾਂ ਤੇ ਵੀ ਇਲਜ਼ਾਮ ਲਾਏ ਵੀ ਅਫਸਰ ਜਿਹੜੇ ਆ ਕੁਝ ਪੈਸਿਆਂ ਲਈ ਤੇ ਪ੍ਰਮੋਸ਼ਨ ਲਈ ਆ, ਉਹ ਸਿਰਫ ਇਹ ਜਿਹੜੇ ਕਾਂਗਰਸ ਲੀਡਰਾਂ ਨੂੰ ਆ ਜਿਹੜੇ ਟਾਰਗੇਟ ਕਰ ਰਹੇ ਆ।
ਨਹੀਂ, ਕੋਈ ਕੋਈ ਇੱਦਾਂ ਦੀ ਗੱਲ ਨਹੀਂ ਹੈ। ਕਾਨੂੰਨ ਦੇ ਮੁਤਾਬਿਕ, ਕਾਨੂੰਨ ਦੀਆਂ ਧਾਰਾਵਾਂ ਦੇ ਮੁਤਾਬਿਕ ਕੰਮ ਹੋ ਰਿਹਾ ਸਾਰਾ।
ਤੇ ਉਹਨਾਂ ਨੇ ਇਹ ਕਿਹਾ ਵੀ ਕਾਂਗਰਸ ਭਵਨ ਦੇ ਬਾਹਰ ਇੱਕ ਲਾਲ ਰੰਗ ਦੇ ਨਾਲ ਉਹਨਾਂ ਅਫਸਰਾਂ ਦੇ ਨਾਮ ਲਿਖੇ ਜਾਣ। ਉਹਨਾਂ ਨੇ ਅ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਨੂੰ ਕਿਹਾ ਵੀ ਲਿਖੇ ਜਾਣ ਜਿਹੜੇ ਇੱਦਾਂ ਦੇ ਅਫਸਰ ਆ, ਜਦੋਂ ਸਾਡੀ ਸਰਕਾਰ ਆਏਗੀ ਤਾਂ ਅਸੀਂ ਉਹਨਾਂ ਨੂੰ ਜਿਹੜਾ ਉਹ ਸਬਕ ਸਿਖਾਵਾਂਗੇ। ਇੱਕ ਨਾ ਕਹਿ ਸਕਦੇ ਹਾਂ ਧਮਕੀ ਦੇ ਤੌਰ ਤੇ ਕਹਿ ਸਕਦੇ ਹਾਂ।
ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਦੀ ਗੱਲ ਕਰਨੀ ਵੀ ਚਾਹੀਦੀ ਹੈ। ਅਗਰ ਉਹਨਾਂ ਤੇ ਕੋਈ ਕੇਸ ਬਣਿਆ ਤਾਂ ਕਾਨੂੰਨ ਦੇ ਮੁਤਾਬਿਕ ਸੀ, ਉਹਨਾਂ ਦੇ ਉਹਨਾਂ ਦੀਆਂ ਸਰਕਾਰਾਂ ਵੇਲੇ ਵੀ ਬਣਿਆ, ਉਸ ਤੋਂ ਪਿਛਲੀ ਸਰਕਾਰ 'ਚ ਵੀ ਬਣਿਆ ਉਹਨਾਂ ਦੇ ਉੱਤੇ, ਤੇ ਉਹਨਾਂ ਨੇ ਕਿੰਨੇ ਕੁ ਲਾਲ ਰੰਗ ਦੇ ਨਾਲ ਅਫਸਰਾਂ ਦੇ ਨਾਮ ਉਸ ਵੇਲੇ ਲਿਖੇ ਔਰ ਲਿਖਾਏ। ਮੈਂ ਗੱਲ ਕਹਿਣੀ ਚਾਹੀਦਾ, ਇਹ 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 ਜਿਹੜੀ ਆਪਾਂ ਨੂੰ ਕਿਸੇ ਨੂੰ ਵੀ ਇਹ ਭਾਸ਼ਾ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਸਾਨੂੰ ਕਾਨੂੰਨ ਦਾ ਪਾਲਣ ਕਰਨਾ ਚਾਹੀਦਾ। ਕਾਨੂੰਨ ਨੇ ਉਹਨਾਂ ਨੂੰ ਬੇਲ, ਪਹਿਲਾਂ ਵੀ ਉਹਨਾਂ ਨੂੰ ਜ਼ਮਾਨਤ ਕਾਨੂੰਨ ਨੇ ਦਿੱਤੀ ਹੈ, ਹੁਣ ਵੀ ਉਹਨਾਂ ਨੂੰ ਕੋਰਟ ਨੇ ਜ਼ਮਾਨਤ ਦਿੱਤੀ ਹੈ।
ਅਲੱਗ-ਅਲੱਗ ਜਗ੍ਹਾ ਮੀਟਿੰਗਾਂ ਹੋ ਰਹੀਆਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ, ਗਠਬੰਧਨ ਦੀ ਵੀ ਗੱਲਬਾਤ ਚੱਲ ਰਹੀ ਹੈ, ਪਰ ਭਗਵੰਤ ਮਾਨ ਜੀ ਦਾ ਜਿਹੜਾ ਆਇਆ ਬਿਆਨ ਉਹਦੇ ਵਿੱਚ ਕਿਹਾ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਜਿੱਤਣਗੇ, ਉਹ ਕਿੱਦ- ਕਿਵੇਂ ਲੱਗਦਾ ਗਠਬੰਧਨ?
ਦੇਖੋ, ਇਹ ਸਾਰੀ ਜਿਹੜੀ ਟੌਪ ਲੀਡਰਸ਼ਿਪ ਹੁੰਦੀ ਹੈਗੀ ਹੈ, ਇਹ ਉਹਨਾਂ ਦੇ ਫੈਸਲੇ ਹੁੰਦੇ ਆ, ਅਸੀਂ ਤਾਂ ਉਹਨਾਂ ਦੇ ਫੈਸਲਿਆਂ ਦੇ ਚੱਲਣਾ।
ਸਰ, ਇਹ ਇੱਕ ਛੋਟਾ ਜਿਹਾ ਹੋਰ ਸਵਾਲ ਹੈ ਵੀ ਜਿਹੜਾ ਇਹ ਅ, ਫਗਵਾੜਾ ਦੇ ਵਿੱਚ ਕਾਂਡ ਹੋਇਆ, ਉਹਦੇ ਵਿੱਚ ਨਿਹੰਗ ਸਿੰਘ ਨੇ ਖੁਦ ਹੀ ਫੈਸਲਾ ਲਿਆ ਹੈ, ਕੀ ਲੱਗਦਾ ਨਹੀਂ ਲਾਅ ਐਂਡ ਆਰਡਰ ਨੂੰ ਵੀ ਇਸ ਚੀਜ਼ ਤੇ ਜਿਹੜਾ ਫਰਕ ਪੈਂਦਾ?
ਦੇਖੋ, ਗੁਰੂ ਮਹਾਰਾਜ ਨੇ ਤਾਂ ਸਾਰਿਆਂ ਦੀ ਰੱਖਿਆ ਲਈ ਕੀਤਾ। ਨਾਲੇ ਇੱਕ ਗੱਲ ਹੋਰ ਹੈ, ਠੀਕ ਹੈ ਉਹਨਾਂ ਨੂੰ ਲੱਗਦਾ ਕਿਸੇ ਨੂੰ ਕਿ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੈ ਤੇ ਸਾਨੂੰ ਇੱਦਾਂ ਦਾ ਫੈਸਲਾ ਤਾਂ ਵੀ ਨਹੀਂ ਕਰਨਾ ਚਾਹੀਦਾ ਕਿ ਗੁਰੂ ਮਹਾਰਾਜ ਦੀ ਬੇਅਦਬੀ ਤਾਂ ਕੋਈ ਕਰ ਵੀ ਨਹੀਂ ਸਕਦਾ, ਇਹ ਵੀ ਗੱਲ ਨਾਲ ਹੈ, ਕਿਉਂਕਿ ਗੁਰੂ ਤਾਂ ਮਹਾਰਾਜ ਦਾ ਜਿਹੜਾ ਹੈਗਾ ਸੰਦੇਸ਼ ਹੈ ਸਭ ਦੀ ਰੱਖਿਆ ਕਰਨਾ ਹੈ। ਸੋ ਇਹ ਜਿਹੜੇ ਫੈਸਲੇ ਜਿਹੜੇ ਭਾਵੁਕ ਹੋ ਕੇ ਨਹੀਂ ਲੈਣੇ ਚਾਹੀਦੇ। ਅਗਰ ਕਿਸੇ ਨੇ ਇੱਦਾਂ ਦਾ ਕੰਮ ਕੀਤਾ ਤਾਂ ਉਹਨੂੰ ਸਜ਼ਾ ਦੇਣ ਦੇ ਹੋਰ ਬਹੁਤ ਤਰੀਕੇ ਹੁੰਦੇ ਆ।
ਅੱਤਵਾਦੀ ਸੰਗਠਨ ਦੇ ਆਗੂ ਨੇ ਜਿਹੜੀ ਧਮਕੀ ਦਿੱਤੀ ਛੱਬੀ ਜਨਵਰੀ ਤੱਕ ਮੁੱਖ ਮੰਤਰੀ ਸਾਹਿਬ ਨੂੰ।
ਕੋਈ ਇੱਦਾਂ ਦੀ ਧਮਕੀ ਨੂੰ ਤਾਂ ਮੁੱਖ ਮੰਤਰੀ ਸਾਹਿਬ ਜਾਂ ਕੋਈ ਪਹਿਲਾਂ ਨਹੀਂ ਇੱਦਾਂ ਦੇ ਜਿਹੜਾ ਧਮਕੀ ਨੂੰ ਚਾਹੀਦਾ ਵੀ ਆਪਣੇ ਕੁਝ ਉੱਥੇ ਬੈਠੇ ਆ ਤੁਸੀਂ, ਇਹ ਕੱਲ ਨਹੀਂ ਆ ਤਾਂ ਭਾਰਤ ਦੀ ਗੱਲ ਕਰ, ਹਿੰਦੁਸਤਾਨ ਦੇ ਸੰਵਿਧਾਨ ਦੀ ਗੱਲ ਕਰ, ਤੇ ਤੇਰਾ ਫਖਰ ਜਿਹੜਾ ਸਿਰ ਹੈ ਫਖਰ ਨਾਲ ਉੱਚਾ ਹੋਵੇ।
ਸੋ ਇਹ ਸਨ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ ਰਾਜਨੀਤੀ ਨੂੰ ਲੈ ਕੇ ਵੀ, ਕੁਝ ਹੋਰ ਮੁੱਦਿਆਂ ਤੇ ਵੀ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak.